ਹੈਲੋ ਫਰੈਂਡ, ਹਾਂਜੀ, ਆਪ ਸਭ ਦਾ Exam victory ਵਿੱਚ ਸਵਾਗਤ ਹੈ ਜੀ। ਅੱਜ ਅਸੀਂ ਗੱਲ ਕਰਾਂਗੇ ਮੇਲੇ ਤੇ ਤਿਉਹਾਰਾਂ ਬਾਰੇ। ਇਹ ਡੀਟ ਪਲੱਸ ਬੀ ਦੇ ਸਿਲੇਬਸ ਦਾ ਇੱਕ ਹਿੱਸਾ ਹੈ ਤੇ ਆਉਣ ਵਾਲੇ ਸਾਡੇ ਮਾਸਟਰ ਕੇਡਰ ਦੇ ਸਿਲੇਬਸ ਦਾ ਵੀ ਇਹ ਹਿੱਸਾ ਹੈ। ਟੀਜੀਟੀ, ਪੀਜੀਟੀ, ਇਹਨਾਂ ਸਾਰੀਆਂ ਦੇ ਲਈ ਇਹ ਬੈਨੀਫੀਸ਼ੀਅਲ ਹੈ। ਤੇ ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਮੇਲਾ ਸ਼ਬਦ ਦਾ। ਮੇਲੇ ਸ਼ਬਦ ਦਾ ਅਰਥ ਕੀ ਹੈ? ਮੇਲੇ ਸ਼ਬਦ ਦਾ ਅਰਥ ਹੈ ਮੇਲ ਮਿਲਾਪ, ਜਨ ਸਮੂਹ ਦੀ ਸੱਭਿਆਚਾਰਕ ਸਾਂਝ ਵਾਲਾ ਇਕੱਠ। ਦੇਖੋ, ਦੇਖਿਆ ਹੋਊਗਾ ਆਪਾਂ ਮੇਲਿਆਂ ਦੇ ਵਿੱਚ ਕੀ ਹੁੰਦਾ ਗਾ, ਇੱਕ ਸੱਭਿਆਚਾਰ ਵਾਲਾ ਇਕੱਠ ਹੁੰਦਾ ਸਾਂਝਾ। ਨੰਬਰ ਦੋ ਤੇ ਪੰਜਾਬੀ ਸੱਭਿਆਚਾਰ ਵਿੱਚ ਮੇਲਿਆਂ ਦੀ ਵਰਗ ਵੰਡ ਕਿਵੇਂ ਕੀਤੀ ਜਾ ਸਕਦੀ ਹੈ? ਮੌਸਮੀ ਮੇਲੇ ਜਾਂ ਰੁੱਤਾਂ ਨਾਲ ਸੰਬੰਧਿਤ ਜਿਹੜੇ ਮੇਲੇ ਨੇ, ਉਹ ਸਾਡੇ ਪੰਜਾਬ ਦੇ ਵਿੱਚ ਲਗਾਏ ਜਾਂਦੇ ਹਨ। ਮੇਲੇ ਤਿਉਹਾਰਾਂ ਨਾਲ ਸੰਬੰਧਿਤ ਮੇਲੇ ਵੀ ਹੋ ਸਕਦੇ ਨੇ, ਮੇਲੇ ਸਰਪ ਪੂਜਾ ਨਾਲ ਸੰਬੰਧਿਤ ਮੇਲੇ ਵੀ ਹੋ ਸਕਦੇ ਨੇ, ਗੁਰੂ ਸਾਹਿਬਾਨਾਂ ਦੀ ਸਿਮਰਤੀ ਵਿੱਚ ਲੱਗਦੇ ਮੇਲੇ, ਦੇਵੀ ਮਾਤਾ ਨਾਲ ਸੰਬੰਧਿਤ ਮੇਲੇ, ਪੀਰਾਂ ਫਕੀਰਾਂ ਦੀ ਸਿਮਰਤੀ ਵਿੱਚ ਲੱਗਦੇ ਮੇਲੇ, ਨਾਮਵਰ ਸਾਹਿਤਕ ਹਸਤੀਆਂ ਦੀ ਯਾਦ ਵਿੱਚ ਲੱਗਦੇ ਮੇਲੇ। ਇਹ ਸਾਡੇ ਮੇਲਿਆਂ ਦੀ ਵਰਗ ਵੰਡ ਕੀਤੀ ਗਈ ਆ, ਜਿਹੜੇ ਮੇਲੇ ਇਹਨਾਂ ਇਹਨਾਂ ਨਾਲ ਸੰਬੰਧਿਤ ਮੇਲੇ ਨੇ ਜਿਹੜੇ ਉਹ ਲੱਗਦੇ ਨੇ। ਨੰਬਰ ਤਿੰਨ ਤੇ ਗੱਲ ਕਰੀਏ, ਮੌਸਮੀ ਜਾਂ ਰੁੱਤਾਂ ਨਾਲ ਸੰਬੰਧਿਤ ਮੇਲੇ ਕਿਹੜੇ ਹਨ? ਦੇਖੋ, ਮੌਸਮ ਨਾਲ, ਮੌਸਮ ਜਿੱਦਾਂ ਚੇਂਜ ਹੁੰਦਾ, ਰੁੱਤਾਂ ਚੇਂਜ ਹੁੰਦੀਆਂ ਨੇ, ਉਹਨਾਂ ਨਾਲ ਸੰਬੰਧਿਤ ਮੇਲੇ ਕਿਹੜੇ ਕਿਹੜੇ ਨੇ? ਬਸੰਤ ਪੰਚਮੀ ਦਾ ਮੇਲਾ ਗਾ, ਤੀਆਂ ਦਾ ਮੇਲਾ। ਦੇਖੋ, ਤੀਆਂ ਸਾਉਣ ਚ ਮਨਾਈਆਂ ਜਾਂਦੀਆਂ ਨੇ, ਤੀਆਂ ਦਾ ਮੇਲਾ ਗਾ, ਵਿਸਾਖੀ ਦਾ ਮੇਲਾ ਗਾ, ਠੀਕ ਆ, ਇਹ ਅਪ੍ਰੈਲ ਦੇ ਵਿੱਚ ਮਨਾਇਆ ਜਾਂਦਾ ਗਾ। ਇਵੇਂ ਵੀ ਜਿਵੇਂ ਵਿਸਾਖੀ, ਜਿਵੇਂ ਆਪਾਂ ਕਹਿੰਦੇ ਰੁੱਤਾਂ ਨਾਲ ਸੰਬੰਧਿਤ ਹੈਗਾ, ਠੀਕ ਆ। ਤੇ ਸਰਪ ਪੂਜਾ ਨਾਲ ਸੰਬੰਧਿਤ ਮੇਲੇ ਕਿਹੜੇ ਨੇ? ਇਹ ਛਪਾਰ ਦਾ ਮੇਲਾ ਗਾ। ਸਰਪ ਪੂਜਾ ਨਾਲ ਸੰਬੰਧਿਤ ਛਪਾਰ ਦਾ ਮੇਲਾ ਬਹੁਤ ਮਸ਼ਹੂਰ ਮੇਲਾ ਮੰਨਿਆ ਜਾਂਦਾ ਗਾ ਪੰਜਾਬ ਦਾ। ਅੱਗੇ ਹੈਗਾ, ਦੇਵੀ ਮਾਤਾ ਨਾਲ ਸੰਬੰਧਿਤ ਮੇਲੇ ਕਿਹੜੇ ਹਨ? ਜਿਹੜੇ ਦੇਵੀ ਮਾਤਾ ਨਾਲ ਸੰਬੰਧਿਤ ਮੇਲੇ ਨੇ ਉਹ ਹੈ ਜਰਗ ਦਾ ਮੇਲਾ, ਚਿੰਤਪੁਰਨੀ ਦਾ ਮੇਲਾ, ਨੈਣਾ ਦੇਵੀ ਦਾ ਮੇਲਾ, ਜਵਾਲਾ ਜੀ ਦਾ ਮੇਲਾ, ਮਨਸਾ ਦੇਵੀ ਦਾ ਮੇਲਾ। ਦੇਖੋ, ਇਹ ਦੇਵੀ ਮਾਤਾ ਨਾਲ ਸੰਬੰਧਿਤ ਮੇਲੇ ਨੇ। ਇਹ ਤੁਹਾਨੂੰ ਸ਼ਾਰਟ ਕੁਐਸਚਨ, ਜਿਵੇਂ ਐਮਸੀਕਿਊ ਕੁਐਸਚਨ, ਇਹ ਐਮਸੀਕਿਊ ਕੁਐਸਚਨ ਹੀ ਨੇ। ਜਿਵੇਂ ਇਹਨਾਂ ਨੂੰ ਮਤਲਬ ਕਿ ਇਹਨਾਂ ਦੇ ਵਿੱਚ ਆਪਸ਼ਨਾਂ ਨਹੀਂ ਦਿੱਤੀਆਂ ਗਈਆਂ, ਤੁਹਾਨੂੰ ਸਿੱਧਾ ਇਹ ਹੈਗਾ ਕੀ ਹੈਗਾ ਦੱਸੇ ਜਾਂਦੇ ਆ ਵੀ ਇਹਦਾ ਆਨਸਰ ਕੀ ਆਊਗਾ। ਇਹ ਤੁਹਾਨੂੰ ਆ ਸਕਦਾ ਹੈਗਾ, ਦੇਵੀ ਮਾਤਾ ਨਾਲ ਸੰਬੰਧਿਤ ਮੇਲੇ ਕਿਹੜੇ ਕਿਹੜੇ ਨੇ, ਤੁਹਾਨੂੰ ਇਹਦੇ ਵਿੱਚ ਲਿਖ ਸਕਦੇ ਹੈਗੇ ਆਪਸ਼ਨਾਂ ਦੇ ਵਿੱਚ, ਜਿਵੇਂ ਜਰਗ ਦਾ ਮੇਲਾ ਹੋ ਗਿਆ ਜਾਂ ਚਿੰਤਪੁਰਨੀ ਮੇਲਾ ਹੋ ਗਿਆ। ਜਿਵੇਂ ਹੁਣ ਤੁਹਾਨੂੰ ਪੁੱਛਿਆ ਜਾਵੇ ਦੇਵੀ ਮਾਤਾ ਨਾਲ ਸੰਬੰਧਿਤ ਮੇਲੇ ਕਿਹੜੇ ਨੇ, ਉਹਦੇ ਵਿੱਚ ਆਪਸ਼ਨਾਂ ਦੇ ਵਿੱਚ ਹੋਊਗਾ ਚਿੰਤਪੁਰਨੀ, ਛਪਾਰ ਦਾ ਮੇਲਾ, ਬਸੰਤ ਪੰਚਮੀ ਦਾ ਮੇਲਾ, ਠੀਕ ਆ, ਤੇ ਵਿਸਾਖੀ ਦਾ ਮੇਲਾ। ਤਾਂ ਤੁਸੀਂ ਇਹਨਾਂ ਦੇ ਵਿੱਚ ਦੱਸਣਾਗਾ ਵੀ ਇਹਦੇ ਵਿੱਚੋਂ ਦੇਵੀ ਮਾਤਾ ਨਾਲ ਸੰਬੰਧਿਤ ਮੇਲਾ ਕਿਹੜਾ। ਜੇ ਤੁਹਾਨੂੰ ਪਤਾ ਹੋਊਗਾ ਵੀ ਕਿਹੜਾ ਮੇਲਾ ਗਾ, ਤਾਂ ਚਿੰਤਪੁਰਨੀ ਮੇਲਾ, ਤੁਸੀਂ ਆਪਸ਼ਨ ਉੱਥੇ ਟਿਕ ਕਰ ਦੋਗੇ ਚਿੰਤਪੁਰਨੀ, ਠੀਕ ਆ।
ਅੱਗੇ ਛੇਵਾਂ ਕੁਐਸਚਨ ਹੈ, ਛੇਵਾਂ ਆਪਣਾ ਹੈਡਿੰਗ ਬਣਦਾ ਜਿਹੜਾ, ਪੀਰਾਂ ਫਕੀਰਾਂ ਦੀ ਸਿਮਰਤੀ ਸ਼ਰਧਾ ਵਿੱਚ ਲੱਗਦੇ ਮੇਲੇ ਕਿਹੜੇ ਹਨ? ਜਗਰਾਵਾਂ ਦੀ ਰੋਸ਼ਨੀ ਦਾ ਮੇਲਾ, ਹੈਦਰ ਸ਼ੇਖ ਦਾ ਮਕਬਰੇ ਦਾ ਮੇਲਾ ਜਿਹੜਾ ਮਲੇਰਕੋਟਲੇ ਲੱਗਦਾ, ਨਿਗਾਹੇ ਮੇਲਾ, ਨਿਗਾਹ ਬਾਬਾ ਬਾਬੇ ਦੇ ਉੱਥੇ ਨਿਗਾਹੇ ਲੱਗਦਾ ਮੇਲਾ, ਠੀਕ ਹੈ। ਅੱਗੇ ਸੱਤਵਾਂ, ਗੁਰੂ ਸਾਹਿਬਾਨਾਂ ਦੀ ਸਿਮਰਤੀ ਵਿੱਚ ਲੱਗਦੇ ਮੇਲੇ ਕਿਹੜੇ ਹਨ? ਮੁਕਤਸਰ ਦਾ ਮਾਘੀ ਦਾ ਮੇਲਾ ਬਹੁਤ ਮਸ਼ਹੂਰ ਮੇਲਾ ਮੰਨਿਆ ਜਾਂਦਾ। ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਬਹੁਤ ਮਸ਼ਹੂਰ ਮੰਨਿਆ ਜਾਂਦਾ, ਲੋਕ ਜਾਂਦੇ ਆ ਹੋਲਾ ਮਹੱਲਾ ਮਨਾਉਣ ਬਹੁਤ ਜ਼ਿਆਦਾ ਪੰਜਾਬ ਦੇ ਵਿੱਚੋਂ ਲੋਕ। ਤਰਨਤਾਰਨ ਦੀ ਮੱਸਿਆ ਦਾ ਮੇਲਾ, ਡੇਰਾ ਸਾਹਿਬ ਦਾ ਜੋੜ ਮੇਲਾ, ਚੋਲਾ ਸਾਹਿਬ ਦਾ ਮੇਲਾ, ਨਨਕਾਣਾ ਸਾਹਿਬ ਦਾ ਮੇਲਾ, ਮੇਲਾ ਪੂਰਨਮਾਸ਼ੀ ਦਾ, ਬਾਬਾ ਨਾਨਕ ਦੇ ਵਿਆਹ ਦੇ ਵਿਆਹ ਦਾ ਮੇਲਾ, ਫਤਿਹਗੜ੍ਹ ਸਾਹਿਬ ਦਾ ਮੇ ਜੋੜ ਮੇਲਾ, ਚਮਕੌਰ ਸਾਹਿਬ ਦਾ ਸ਼ਹੀਦੀ ਜੋੜ ਮੇਲਾ। ਇਹ ਗੁਰੂ ਸਾਹਿਬਾਨਾਂ ਦੀ ਸਿਮਰਤੀ ਵਿੱਚ ਜਿਹੜੇ ਨੇ ਮੇਲੇ ਲੱਗਦੇ ਹੈਗੇ। ਅੱਗੇ ਆਉਂਦਾ ਗਾ ਜੀ, ਪੰਜਾਬ ਵਿੱਚ ਤਿਉਹਾਰ ਨਾਲ ਸੰਬੰਧਿਤ ਮੇਲੇ ਕਿਹੜੇ ਹਨ? ਪੰਜਾਬ ਦੇ ਵਿੱਚ ਜਿਹੜੇ ਤਿਉਹਾਰਾਂ ਨਾਲ ਸੰਬੰਧਿਤ ਮੇਲੇ ਨੇ ਉਹ ਹੈਗਾ ਵਿਸਾਖੀ ਦਾ ਮੇਲਾ, ਰੱਖੜੀ, ਪੁੰਨਿਆ ਦਾ ਮੇਲਾ, ਇਹ ਹੋਲਾ ਮਹੱਲਾ। ਇਹ ਸਾਰੇ ਕੀ ਨੇ? ਪੰਜਾਬ ਦੇ ਵਿੱਚ ਤਿਉਹਾਰਾਂ ਨਾਲ ਸੰਬੰਧਿਤ ਜਿਹੜੇ ਨੇ ਮੇਲੇ ਨੇ। ਮੌਸਮ ਨਾਲ, ਮੌਸਮੀ ਜਾਂ ਰੁੱਤਾਂ ਨਾਲ ਸੰਬੰਧਿਤ ਮੇਲੇ ਤੋਂ ਕੀ ਭਾਵ ਹੈ? ਉਹ ਮੇਲੇ ਜੋ ਮੌਸਮ ਜਾਂ ਰੁੱਤਾਂ ਦੇ ਗੇੜ ਬਦਲਣ ਤੇ ਲੱਗਦੇ ਹਨ, ਉਹਨਾਂ ਨੂੰ ਮੌਸਮੀ ਮੇਲੇ ਕਿਹਾ ਜਾਂਦਾ ਹੈ। ਗੁਰੂ ਸਾਹਿਬਾਨਾਂ ਦੀ ਸਿਮਰਤੀ ਵਿੱਚ ਲੱਗਦੇ ਮੇਲਿਆਂ ਤੋਂ ਕੀ ਭਾਵ ਹੈ? ਉਹ ਮੇਲੇ ਜੋ ਸਿੱਖ ਗੁਰੂਆਂ ਨਾਲ ਸੰਬੰਧਿਤ ਪਾਵਨ ਸਥਾਨਾਂ ਤੇ ਉਹਨਾਂ ਦੀ ਮਹੱਤਤਾ ਵਿੱਚ ਮਹਾਨਤਾ ਵਿੱਚ ਲੱਗਦੇ ਹਨ। ਦੇਖੋ, ਇਹ ਉਵੇਂ ਦੇ ਜਿਹੜੇ ਉੱਪਰ ਕੁਐਸਚਨ ਪੜ੍ਹੇ ਨੇ, ਸੇਮ ਉਵੇਂ ਦੇ ਕੁਐਸਚਨ ਨੇ, ਪਰ ਇਹਨਾਂ ਦੇ ਦੱਸਿਆ ਗਿਆ ਕਿ ਵੀ ਜਿਹੜੇ ਸਥਾਨਾਂ ਤੇ ਉਹਨਾਂ ਦੀ ਮਹਾਨਤਾ ਕਰਕੇ ਜਿਹੜੇ ਇਹ ਮੇਲੇ ਨੇ ਜਿਹੜੇ ਲੱਗਦੇ ਨੇ। ਦੇਵੀ ਮਾਤਾ ਨਾਲ ਸੰਬੰਧਿਤ ਮੇਲਿਆਂ ਤੋਂ ਭਾਵ ਕੀ ਹੈਗਾ? ਮੇਲੇ ਜਿਹੜੇ ਨੇ ਇਹ ਦੇਵੀ ਮਾਤਾ ਨੂੰ ਪਤਿਆਉਣ ਜਾਂ ਦੇਵੀ ਮਾਤਾ ਦੀ ਪੂਜਾ ਨਾਲ ਸੰਬੰਧਿਤ ਹੁੰਦੇ ਹਨ। ਜਿਵੇਂ ਹੁਣ ਜਿਹੜੇ ਦੇਵੀ ਮਾਤਾ ਨਾਲ ਸੰਬੰਧਿਤ ਮੇਲੇ ਲੱਗਦੇ ਹੈਗੇ, ਉਹ ਦੇਵੀ ਮਾਤਾ ਨੂੰ ਮਨਾਉਣ ਲਈ ਵੀ ਉਹਨਾਂ ਦੀ ਜਿਹੜੀ ਆਪਣੇ ਸੁੱਖ ਸੁੱਖਾਂ ਹੁੰਦੀਆਂ ਨੇ ਉਹਨਾਂ ਨੂੰ ਉਤਾਰਨ ਵਾਸਤੇ ਉਹ ਚੀਜ਼ਾਂ, ਜਿਵੇਂ ਵਿਆਹ ਦੀ ਕੋਈ ਸੁੱਖ ਹੋ ਗਈ ਕੋਈ ਹਨਾ, ਲੋਕ ਕਰਦੇ ਹੈਗੇ, ਉਹਨਾਂ ਨੂੰ ਉਤਾਰਨ ਵਾਸਤੇ ਇਹ ਜਿਹੜੇ ਨੇ ਮੇਲਿਆਂ ਲੱਗਦੇ ਹੈਗੇ, ਉਦੋਂ ਲੋਕ ਉਹ ਜ਼ਿਆਦਾ ਜਾਂਦੇ ਹੈਗੇ ਇਹਨਾਂ ਮੇਲਿਆਂ ਤੇ। ਸਰਪ ਪੂਜਾ ਨਾਲ ਸੰਬੰਧਿਤ ਮੇਲਿਆਂ ਤੋਂ ਭਾਵ ਆ ਜਿਹੜੇ ਮੇਲੇ ਗੁੱਗਾ ਜਾਂ ਸੱਪ ਦੀ ਪੂਜਾ ਨਾਲ ਜੁੜੇ ਹੋਏ ਹੁੰਦੇ ਹਨ, ਉਹਨਾਂ ਨੂੰ ਸਰਪ ਨਾਲ ਸੰਬੰਧਿਤ ਮੇਲੇ ਕਿਹਾ ਜਾਂਦਾ ਹੈਗਾ। ਤਿਉਹਾਰਾਂ ਨਾਲ ਸੰਬੰਧਿਤ ਮੇਲਿਆਂ ਤੋਂ ਭਾਵ ਹੈ ਜਿਹੜੇ ਮੇਲੇ ਖਾਸ ਤਿਉਹਾਰਾਂ ਤੇ ਲੱਗਦੇ ਹਨ। ਪੀਰਾਂ ਫਕੀਰਾਂ ਨਾਲ ਸੰਬੰਧਿਤ ਮੇਲਿਆਂ ਤੋਂ ਕੀ ਭਾਵ ਹੈ? ਜਿਹੜੇ ਮੇਲੇ ਸੂਫੀ ਇਸਲਾਮੀ ਪੀਰਾਂ ਫਕੀਰਾਂ ਦੀ ਸ਼ਰਧਾ ਵਿੱਚ ਉਹਨਾਂ ਦੀਆਂ ਖਾਨਗਾਹਾਂ, ਕਬਰਾਂ ਤੇ ਲੱਗਦੇ ਹਨ, ਉਹਨਾਂ ਨੂੰ ਪੀਰਾਂ ਫਕੀਰਾਂ ਨਾਲ ਸੰਬੰਧਿਤ ਮੇਲੇ ਨੇ ਜਿਹੜੇ ਕਿਹਾ ਜਾਂਦਾ ਗਾ। ਨਾਮੀ ਸਾਹਿਤਕ ਹਸਤੀਆਂ ਨਾਲ ਸੰਬੰਧਿਤ ਮੇਲਿਆਂ ਤੋਂ ਕੀ ਭਾਵ ਹੈ? ਜਿਹੜੇ ਮੇਲੇ ਨਾਮੀ ਸਾਹਿਤਕ ਜਾਂ ਵਿਦਵਾਨ ਹਸਤੀਆਂ ਦੀ ਯਾਦ ਨੂੰ ਸਮਰਪਿਤ ਮੇਲੇ ਲੱਗਦੇ ਹਨ, ਜਿਵੇਂ ਪ੍ਰੋਫੈਸਰ ਮੋਹਨ ਸਿੰਘ ਯਾਦਗਾਰੀ ਮੇਲਾ ਲੱਗਦਾ ਗਾ, ਉਹਨਾਂ ਨੂੰ ਕੀ ਹੈ, ਸਾਹਿਤਿਕ ਨਾਮੀ ਜਿਹੜੀਆਂ ਹਸਤੀਆਂ ਦੇ ਨਾਲ ਰਿਲੇਟਡ ਮੇਲੇ ਵੀ ਲੱਗਦੇ ਨੇ, ਜਿਵੇਂ ਪ੍ਰੋਫੈਸਰ ਮੋਹਨ ਸਿੰਘ ਦੀ ਯਾਦਗਾਰ ਦੇ ਵਿੱਚ ਯਾਦ ਦੇ ਵਿੱਚ ਮੇਲਾ ਲੱਗਦਾ ਗਾ। ਬਸੰਤ ਰੁੱਤ ਨਾਲ ਸੰਬੰਧਿਤ ਮੇਲੇ ਕਿਹੜੇ-ਕਿਹੜੇ ਹੁੰਦੇ ਨੇ? ਬਸੰਤ ਪੰਚਮੀ। ਬਸੰਤ ਪੰਚਮੀ ਦਾ ਮੇਲਾ ਕਦੋਂ ਲੱਗਦਾ? ਮਾਘ ਸੁਦੀ ਪੰਜ ਨੂੰ। ਬਸੰਤ ਪੰਚਮੀ ਦਾ ਮੇਲਾ ਕਿੱਥੇ ਲੱਗਦਾ? ਪਟਿਆਲਾ, ਛੇਹਰਟਾ ਸਾਹਿਬ, ਅੰਮ੍ਰਿਤਸਰ, ਲਾਹੌਰ ਅਤੇ ਬਟਾਲਾ ਵਿੱਚ ਕੀ ਨੇ ਹਕੀਕਤ ਰਾਏ ਦੀ ਸਮਾਧ ਤੇ ਕੀ ਨੇ ਇਹ ਜਿਹੜੇ ਨੇ ਬਸੰਤ ਪੰਚਮੀ ਦਾ ਜਿਹੜਾ ਮੇਲਾ ਲੱਗਦਾ। ਹੋਲੇ ਮਹੱਲੇ ਦਾ ਮੇਲਾ ਕਿੱਥੇ ਲੱਗਦਾ ਗਾ? ਇਹ ਕੁਐਸਚਨ ਆ ਸਕਦਾ ਗਾ, ਬਸੰਤ ਪੰਚਮੀ ਦਾ ਮੇਲਾ ਕਿੱਥੇ ਲੱਗਦਾ, ਕਦੋਂ ਲੱਗਦਾ, ਹੋਲੇ ਮਹੱਲੇ ਦਾ ਮੇਲਾ ਕਿੱਥੇ ਲੱਗਦਾ ਗਾ, ਠੀਕ ਆ, ਅਨੰਦਪੁਰ ਸਾਹਿਬ ਵਿਖੇ ਲੱਗਦਾ ਗਾ। ਹੋਲੇ ਮਹੱਲੇ ਦਾ ਮੇਲਾ ਕਿਸ ਦੇਸੀ ਮਹੀਨੇ ਨੂੰ ਲੱਗਦਾ? ਫੱਗਣ ਮਹੀਨੇ ਵਿੱਚ। ਦੇਖੋ, ਇਹ ਇਹ ਜ਼ਰੂਰ ਯਾਦ ਰੱਖਣਾ ਗਾ ਵੀ ਕਿਹੜੇ ਮਹੀਨੇ ਦੇ ਵਿੱਚ ਲੱਗਦਾ ਗਾ ਤੇ ਕਿੱਥੇ ਲੱਗਦਾ ਗਾ ਮੇਲਾ, ਕਿਉਂਕਿ ਇਹ ਜ਼ਰੂਰ ਆ ਸਕਦੇ ਹੈਗੇ ਵੀ ਕਿਹੜੇ ਮਹੀਨੇ ਲੱਗਦਾ, ਕਿਉਂਕਿ ਦੇਸੀ ਮਹੀਨੇ ਜ਼ਿਆਦਾਤਰ ਆਪਾਂ ਨੂੰ ਨਹੀਂ ਪਤਾ ਹੁੰਦੇ ਹੈਗੇ, ਆਪਾਂ ਨੂੰ ਅੰਗਰੇਜ਼ੀ ਮਹੀਨਿਆਂ ਦਾ ਜ਼ਿਆਦਾ ਪਤਾ ਹੁੰਦਾ। ਫਿਰ ਉਹ ਉਲਝਾਉਣ ਵਾਸਤੇ ਪੁੱਛ ਲੈਂਦੇ ਨੇਗੇ ਵੀ ਜਿਹੜਾ ਹੋਲੇ ਮਹੱਲੇ ਦਾ ਜਿਹੜਾ ਮੇਲਾ ਗਾ ਕਿਸ ਮਹੀਨੇ ਨੂੰ ਲੱਗਦਾ ਗਾ, ਜਾਂ ਬਸੰਤ ਦਾ ਮੇਲਾ ਕਿਸ ਮਹੀਨੇ ਨੂੰ ਲੱਗਦਾ। ਦੇਸੀ ਮਹੀਨਿਆਂ ਦੇ ਨਾਮ ਦਿੱਤੇ ਜਾਂਦੇ ਹੈਗੇ ਹਨਾ, ਤੇ ਉਦੋਂ ਪੁੱਛ ਲਏ ਜਾਂਦੇ ਹੈਗੇ, ਤਾਂ ਆਪਾਂ ਉਹਦੇ ਵਿੱਚ ਕਨਫਿਊਜ਼ ਹੋ ਜਾਂਦੇ ਆ, ਤੇ ਆਪਾਂ ਨੇ ਕਨਫਿਊਜ਼ ਨਹੀਂ ਹੋਣਾ ਤੇ ਇਹਨਾਂ ਨੂੰ ਯਾਦ ਰੱਖਣਾ ਗਾ। ਅੱਗੇ ਹੈਗਾ ਪੰਜਾਬ ਪੰਜਾਬ ਦਾ ਜਿਹੜਾ ਕਿਹੜਾ ਮੇਲਾ ਗਾ ਜੋ ਕੇਵਲ ਇਸਤਰੀਆਂ ਧੀਆਂ ਨਾਲ ਸੰਬੰਧਿਤ ਹੁੰਦਾ ਗਾ? ਦੇਖੋ, ਇਹ ਤਾਂ ਸਾਰਿਆਂ ਨੂੰ ਪਤਾ ਗਾ ਜਿਹੜਾ ਕਿਹੜਾ ਮੇਲਾ ਗਾ ਉਹ ਜਿਹੜਾ ਲੱਗਦਾ ਗਾ ਇੱਕ ਮਹੀਨੇ ਦਾ, ਮਤਲਬ ਕਿ ਇੱਕ ਮਹੀਨਾ ਇਹੋ ਜਿਹਾ ਹੁੰਦਾ ਜਿਹਦੇ ਵਿੱਚ ਕੁੜੀਆਂ ਨੇ ਜਿਹੜੀਆਂ ਅਹ ਉਹ ਆਪਦੇ ਸਹੁਰੇ ਘਰ, ਪੇਕੇ ਘਰ ਜਾਂਦੀਆਂ ਨੇ ਤੇ ਇਹ ਪੇਕੇ ਘਰ ਮਨਾ ਕੇ ਆਉਂਦੀਆਂ ਨੇ, ਤੇ ਕੁਆਰੀਆਂ ਕੁੜੀਆਂ ਨੇ ਜਿਹੜੀਆਂ ਉਹ ਜਾਂਦੀਆਂ ਨੇ ਇਕੱਠੀਆਂ ਹੋ ਕੇ ਤੇ ਮੌਜ ਮਸਤੀਆਂ ਕਰਦੀਆਂ ਨੇ, ਤੇ ਇਹ ਹੁੰਦਾ ਤੀਆਂ ਦਾ ਮੇਲਾ, ਠੀਕ ਆ। ਤੀਆਂ ਦੇ ਮੇਲੇ ਵਿੱਚ ਕੀ ਕੀਤਾ ਜਾਂਦਾ ਹੈ? ਇਸਤਰੀਆਂ ਕੁੜੀਆਂ ਪੀਂਘਾਂ ਝੂਟਦੀਆਂ ਨੇ, ਬੋਲੀਆਂ ਪਾਉਂਦੀਆਂ ਨੇ ਤੇ ਨੱਚਦੀਆਂ ਟੱਪਦੀਆਂ ਨੇ, ਠੀਕ ਆ। ਇਹ ਬੜਾ ਇੱਕ ਇਹਨਾਂ ਲਈ ਖੁਸ਼ੀ ਦਾ ਮੇਲਾ ਹੁੰਦਾ ਜਦੋਂ ਇਹ ਆਪਦਾ ਸਾਰੇ ਨੇ ਜਿਹੜੇ ਆਪਦੇ ਚਾਅ ਪੂਰੇ ਕਰਦੀਆਂ ਨੇ। ਸਰਪ ਪੂਜਾ ਨਾਲ ਸੰਬੰਧਿਤ ਮੇਲਿਆਂ ਨੂੰ ਹੋਰ ਕਿਹੜੇ ਨਾਂ ਨਾਲ ਜਾਣਿਆ ਜਾਂਦਾ ਹੈ? ਗੁੱਗਾ ਗੁੱਗਾ ਪੂਜਾ ਨਾਲ ਸੰਬੰਧਿਤ ਮੇਲੇ। ਜਿਹੜਾ ਸਰਪ ਪੂਜਾ ਨਾਲ ਸੰਬੰਧਿਤ ਮੇਲਿਆਂ ਨੂੰ ਹੋਰ ਕਿਹੜੇ ਨਾਂ ਨਾਲ ਜਾਣਿਆ ਜਾਂਦਾ ਹੈਗਾ? ਗੁੱਗੇ ਪੂਜਾ ਨਾਲ ਸੰਬੰਧਿਤ ਮੇਲੇ ਨੇ ਜਿਹੜੇ, ਠੀਕ ਆ। ਛਪਾਰ ਦਾ ਮੇਲਾ ਕਿੱਥੇ ਲੱਗਦਾ? ਲੁਧਿਆਣੇ ਦੇ ਪਿੰਡ ਛਪਾਰ ਵਿੱਚ। ਛਪਾਰ ਇੱਕ ਪਿੰਡਾਂ ਦਾ ਨਾਮ ਹੈਗਾ, ਉੱਥੇ ਆਪਾਂ ਕਹਿ ਦਿੱਤਾ ਛਪਾਰ ਦਾ ਮੇਲਾ, ਹਨਾ। ਇਹ ਲੁਧਿਆਣੇ ਦਾ ਇੱਕ ਪਿੰਡ ਆ ਛਪਾਰ, ਉੱਥੇ ਕੀ ਹੈਗਾ ਇਹ ਛਪਾਰ ਦਾ ਮੇਲਾ ਲੱਗਦਾ। ਛਪਾਰ ਦਾ ਮੇਲਾ ਕਦੋਂ ਲੱਗਦਾ ਗਾ? ਭਾਦੋ ਮਹੀਨੇ ਦੀ ਸੁਦੀ ਚੌਦਾਂ ਨੂੰ। ਹੁਣ ਦੇਖੋ, ਭਾਦੋ ਚੜਿਆ ਨਹੀਂ ਹੈਗਾ, ਹਜੇ ਚੜੂਗਾ, ਤਾਂ ਇਹ ਛਪਾਰ ਦਾ ਮੇਲਾ ਹਜੇ ਲੱਗੂਗਾ। ਹੁਣ ਕੀ ਚੱਲਦਾ ਗਾ ਇਹ? ਅਹ ਸਾਉਣ ਚੜਨ ਵਾਲਾ ਗਾ, ਭਾਦੋਂ ਹੀ ਚੱਲ ਰਿਹਾ ਹੈਗਾ ਮੇਰੇ ਹਿਸਾਬ ਨਾਲ। ਅਹ ਜਰਗ ਦਾ ਮੇਲਾ ਕਿਸ ਦੀ ਯਾਦ ਵਿੱਚ ਲੱਗਦਾ ਹੈ? ਸੀਤਲਾ ਦੇਵੀ ਦੀ ਯਾਦ ਵਿੱਚ। ਜਰਗ ਦੇ ਮੇਲਾ ਕਦੋਂ ਲੱਗਦਾ ਹੈ? ਚੇਤ ਮਹੀਨੇ ਦੇ ਪਹਿਲੇ ਮੰਗਲਵਾਰ ਨੂੰ। ਹਾਂਜੀ, ਮੈਨੂੰ ਇਹ ਦੱਸਿਓ ਛਪਾਰ ਦਾ ਮੇਲਾ ਕਦੋਂ ਲੱਗਦਾ? ਭਾਦੋ ਮਹੀਨੇ ਦੀ ਸੁਦੀ ਚੌਦਾਂ ਨੂੰ। ਹੁਣ ਦੱਸਿਓ ਭਾਦੋ ਦਾ ਮਹੀਨਾ ਕਦੋਂ ਆਊਗਾ ਜਾਂ ਚੱਲ ਰਿਹਾ ਹੈਗਾ, ਠੀਕ ਆ। ਮੈਨੂੰ ਪਤਾ ਵੀ ਸਾਉਣ ਤਾਂ ਹਜੇ ਲੰਘਿਆ ਨਹੀਂ, ਸਾਉਣ ਤਾਂ ਹਜੇ ਆਊਗਾ। ਹੁਣ ਦੱਸੋ ਵੀ ਇਹ ਕਿਹੜਾ ਮਹੀਨਾ ਚੱਲ ਰਿਹਾ ਹੈਗਾ, ਤਾਂ ਦੇਖਦੇ ਵੀ ਤੁਹਾਨੂੰ ਜਿਹੜੇ ਦੇਸੀ ਮਹੀਨੇ ਨੇ ਉਹ ਆਉਂਦੇ ਆ ਜਾਂ ਨਹੀਂ ਆਉਂਦੇ ਹੈਗੇ, ਠੀਕ ਆ। ਦੱਸਿਓ ਭਾਦੋ ਦਾ ਮਹੀਨਾ ਕਿਹੜਾ ਮਹੀਨਾ ਹੁੰਦਾ ਗਾ, ਕਿੰਨਵਾਂ ਮਹੀਨਾ ਹੁੰਦਾ ਗਾ?
ਅੱਗੇ, ਜਰਗ ਦਾ ਮੇਲਾ ਕਦੋਂ ਲੱਗਦਾ? ਚੇਤ ਮਹੀਨੇ ਦੇ ਪਹਿਲੇ ਮੰਗਲਵਾਰ ਨੂੰ। ਜਰਗ ਦੇ ਮੇਲੇ ਨੂੰ ਹੋਰ ਕਿਸ ਨਾਂ ਨਾਲ ਜਾਣਿਆ ਜਾਂਦਾ ਹੈ? ਬਹਿੜੀਏ ਦਾ ਮੇਲਾ। ਜਰਗ ਦਾ ਮੇਲਾ ਕਿੱਥੇ ਲੱਗਦਾ? ਲੁਧਿਆਣੇ ਦੇ ਪਿੰਡ ਜਰਗ ਵਿੱਚ। ਦੇਖੋ, ਜਿਹੜਾ ਛਪਾਰ ਦਾ ਮੇਲਾ, ਉਹ ਵੀ ਲੁਧਿਆਣੇ ਦੇ ਪਿੰਡ ਕਿਹੜੇ? ਛਪਾਰ ਵਿੱਚ, ਪਿੱਛੇ ਛਪਾਰ 'ਚ ਲੱਗਦਾਗਾ। ਜਿਹੜਾ ਜਰਗ ਦਾ ਮੇਲਾ ਗਾ, ਉਹ ਵੀ ਲੁਧਿਆਣੇ ਦੇ ਪਿੰਡ ਜਰਗ ਵਿੱਚ ਲੱਗਦਾਗਾ। ਲੁਧਿਆਣੇ ਦੇ ਕੋਈ ਤਿੰਨ ਪ੍ਰਸਿੱਧ ਮੇਲਿਆਂ ਦੇ ਨਾਂ ਲਿਖੋ। ਦੇਖੋ, ਇੱਕ ਤਾਂ ਛਪਾਰ ਦਾ ਮੇਲਾ ਹੋ ਗਿਆ, ਜਰਗ ਦਾ ਮੇਲਾ ਹੋ ਗਿਆ, ਪ੍ਰੋਫੈਸਰ ਮੋਹਨ ਸਿੰਘ ਦੀ ਯਾਦਗਾਰੀ ਦੇ ਵਿੱਚ ਜਿਹੜਾ ਮੇਲਾ ਲੱਗਦਾਗਾ, ਉਹ ਵੀ ਲੁਧਿਆਣੇ 'ਚ ਹੀ ਲੱਗਦਾਗਾ। ਇੱਕ ਹੈਗਾ ਜਗਰਾਵਾਂ ਦਾ ਰੋਸ਼ਨੀਆਂ ਦਾ ਮੇਲਾ। ਅੱਗੇ, ਜਗਰਾਵਾਂ ਦੀ ਰੋਸ਼ਨੀ ਦਾ ਮੇਲਾ ਕਿਸ ਦੀ ਯਾਦ ਵਿੱਚ ਲੱਗਦਾ ਹੈ? ਸੂਫੀ ਫਕੀਰ ਅਬਦੁਲ ਕਾਦਰ ਜੈਲਾਨੀ ਦੀ ਯਾਦ ਵਿੱਚ ਜਿਹੜਾ ਇਹ ਹੈਗਾ ਜਗਰਾਵਾਂ ਦੀ ਰੋਸ਼ਨੀ ਦਾ ਮੇਲਾ ਲੱਗਦਾਗਾ। ਜਗਰਾਵਾਂ ਦੀ ਰੋਸ਼ਨੀ ਦਾ ਮੇਲਾ ਕਦੋਂ ਲੱਗਦਾਗਾ? ਤਿੰਨ ਦਿਨ, ਚੌਦਾਂ ਸੌ ਚੌਦਾਂ, ਪੰਦਰਾਂ, ਸੋਲਾਂ ਫੱਗਣ ਦੇ ਮਹੀਨੇ ਦੇ ਵਿੱਚ ਕੀ ਹੈ, ਜਗਰਾਵਾਂ ਦੀ ਰੋਸ਼ਨੀ ਦਾ ਮੇਲਾ ਗਾ ਜਿਹੜਾ ਇਹ ਲੱਗਦਾਗਾ। ਹਾਂਜੀ, ਇਹ ਸੀਗੇ ਮੇਲੇ ਦੇ ਨਾਲ, ਮੇਲੇ ਤੇ ਤਿਉਹਾਰਾਂ ਦੇ ਨਾਲ ਸੰਬੰਧਿਤ ਸਾਡੇ ਕੁਐਸਚਨ ਆ, ਤੇ ਇਹਨਾਂ ਕੁਐਸਚਨਾਂ ਨੂੰ ਤੁਸੀਂ ਨੇ ਧਿਆਨ ਨਾਲ ਪੜ੍ਹਨਾ, ਸੁਣਨਾ, ਦੇਖਣਾ, ਤਾਂ ਜੋ ਤੁਹਾਡੇ ਐਗਜ਼ਾਮ ਦੇ ਵਿੱਚ ਇਹ ਤੁਹਾਡੇ ਲਈ ਫਾਇਦਾ ਕਰਨ, ਤੇ ਆਉਣ ਵਾਲੇ ਐਗਜ਼ਾਮਾਂ ਦੇ ਵਿੱਚ ਇਹਨਾਂ ਦੇ ਵਿੱਚੋਂ ਜ਼ਰੂਰ ਇੱਕ, ਦੋ, ਤਿੰਨ ਕੁਐਸਚਨ ਨੇ ਜਿਹੜੇ ਉਹ ਤੁਹਾਨੂੰ ਪੁੱਛੇ ਜਾਣਗੇ, ਕਿਉਂਕਿ ਟੀਜੀਟੀ ਦੇ ਵਿੱਚ ਮੇਲਿਆਂ ਨਾਲ ਸੰਬੰਧਿਤ ਵੀ ਸਾਨੂੰ ਕੁਐਸਚਨ ਆਏ ਸੀਗੇ।